ਬਰੈਂਪਟਨ ਦੀ ਹੱਡ ਚੀਰਵੀਂ ਠੰਡ ਸੀ। ਬਾਹਰ ਬਰਫ਼ ਡਿੱਗ ਰਹੀ ਸੀ, ਪਰ ਘਰ ਦੇ ਅੰਦਰ ਗੁਰਚਰਨ ਸਿੰਘ ਦੇ ਮੱਥੇ ਤੇ ਮੁੜਕਾ ਆ ਰਿਹਾ ਸੀ। 70 ਸਾਲਾ ਗੁਰਚਰਨ ਸਿੰਘ ਰੋਜ਼ਾਨਾ ਵਾਂਗ ਖਿੜਕੀ ਵਿੱਚ ਖੜ੍ਹਾ ਡਾਕੀਏ ਯਾਨੀ ਮੇਲਮੈਨ ਦੀ ਉਡੀਕ ਕਰ ਰਿਹਾ ਸੀ। ਉਸ ਦੀ ਪਤਨੀ ਬਲਵਿੰਦਰ ਕੌਰ ਰਸੋਈ ਵਿੱਚ ਚਾਹ ਬਣਾ ਰਹੀ ਸੀ, ਪਰ ਉਸ ਨੂੰ ਪਤਾ ਸੀ ਕਿ ਗੁਰਚਰਨ ਦਾ ਧਿਆਨ ਚਾਹ ਵਿੱਚ ਨਹੀਂ, ਸਗੋਂ ਉਸ ਨੀਲੇ ਲਿਫਾਫੇ ਵਿੱਚ ਹੈ ਜੋ ਪਿਛਲੇ 6 ਮਹੀਨਿਆਂ ਤੋਂ ਨਹੀਂ ਆਇਆ ਸੀ। ਇਹ ਘਰ ਗੁਰਚਰਨ ਦੇ ਪੁੱਤਰ ਦੀਪੇ ਦਾ ਸੀ। ਦੀਪੇ ਨੇ ਬੜੇ ਚਾਵਾਂ ਨਾਲ ਮਾਪਿਆਂ ਨੂੰ ਸਪਾਂਸਰ ਕੀਤਾ ਸੀ। 10 ਸਾਲ ਬੀਤ ਚੁੱਕੇ ਸਨ। ਗੁਰਚਰਨ ਨੂੰ ਆਸ ਸੀ ਕਿ ਹੁਣ ਉਸ ਦੀ ਓਲਡ ਏਜ ਸਿਕਿਉਰਿਟੀ ਯਾਨੀ OAS ਸ਼ੁਰੂ ਹੋ ਜਾਵੇਗੀ। ਘਰ ਦੇ ਹਾਲਾਤ ਥੋੜ੍ਹੇ ਤੰਗ ਸਨ। ਮਾਰਗੇਜ ਦੀਆਂ ਕਿਸ਼ਤਾਂ ਵੱਧ ਗਈਆਂ ਸਨ ਅਤੇ ਦੀਪੇ ਦੀ ਨੌਕਰੀ ਵੀ ਪੱਕੀ ਨਹੀਂ ਸੀ। ਗੁਰਚਰਨ ਸੋਚਦਾ ਸੀ ਕਿ ਜਦੋਂ ਉਸ ਦੀ ਅਤੇ ਬਲਵਿੰਦਰ ਦੀ ਪੈਨਸ਼ਨ ਲੱਗ ਜਾਵੇਗੀ ਤਾਂ ਪੁੱਤਰ ਦੇ ਸਿਰ ਤੋਂ 1500-2000 ਡਾਲਰ ਦਾ ਭਾਰ ਹਲਕਾ ਹੋ ਜਾਵੇਗਾ। "ਆ ਗਿਆ ਡਾਕੀਆ?" ਬਲਵਿੰਦਰ ਕੌਰ ਨੇ ਚਾਹ ਦਾ ਕੱਪ ਫੜਾਉਂਦਿਆਂ ਪੁੱਛਿਆ। "ਹਾਂ, ਗੱਡੀ ਰੁਕੀ ਹੈ," ਗੁਰਚਰਨ ਨੇ ਕੰਬਦੇ ਹੱਥਾਂ ਨਾਲ ਪਰਦਾ ਹਟਾਇਆ। ਉਹ ਤੇਜ਼ੀ ਨਾਲ ਦਰਵਾਜ਼ਾ ਖੋਲ੍ਹ ਕੇ ਬਾਹਰ ਗਿਆ। ਲੈਟਰ ਬਾਕਸ ਵਿੱਚ ਇੱਕ ਸਰਕਾਰੀ ਚਿੱਠੀ ਪਈ ਸੀ। ਉੱਤੇ ਲਿਖਿਆ ਸੀ, ਸਰਵਿਸ ਕੈਨੇਡਾ। ਗੁਰਚਰਨ ਦੇ ਚਿਹਰੇ ਤੇ ਰੌਣਕ ਆ ਗਈ। ਉਸਨੇ ਸੋਚਿਆ, ਸ਼ੁਕਰ ਹੈ ਵਾਹਿਗੁਰੂ, ਮਨਜ਼ੂਰੀ ਆ ਗਈ। ਉਹ ਅੰਦਰ ਆਇਆ ਤੇ ਐਨਕ ਲਗਾ ਕੇ ਲਿਫਾਫਾ ਖੋਲ੍ਹਣ ਲੱਗਾ, ਪਰ ਜਿਵੇਂ ਹੀ ਉਸਨੇ ਅੰਦਰਲਾ ਕਾਗਜ਼ ਪੜ੍ਹਿਆ, ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਪੈਨਸ਼ਨ ਦੀ ਮਨਜ਼ੂਰੀ ਦੀ ਚਿੱਠੀ ਨਹੀਂ ਸੀ। ਚਿੱਠੀ ਦੇ ਉੱਪਰ ਮੋਟੇ ਅੱਖਰਾਂ ਵਿੱਚ ਲਿਖਿਆ ਸੀ, "Notice of audit, document verification required," ਯਾਨੀ ਪੜਤਾਲ ਦਾ ਨੋਟਿਸ।
ਥੱਲੇ ਸਾਫ਼ ਲਿਖਿਆ ਸੀ, ਸਾਨੂੰ ਸੂਚਨਾ ਮਿਲੀ ਹੈ ਕਿ ਤੁਸੀਂ ਆਪਣੀ ਇੰਡੀਆ ਦੀ ਆਮਦਨ ਅਤੇ ਕੈਨੇਡਾ ਤੋਂ ਬਾਹਰ ਰਹਿਣ ਦੇ ਸਮੇਂ ਬਾਰੇ ਗਲਤ ਜਾਣਕਾਰੀ ਦਿੱਤੀ ਹੈ। ਕਿਰਪਾ ਕਰਕੇ ਆਪਣੇ ਪਿਛਲੇ 10 ਸਾਲਾਂ ਦੇ ਪਾਸਪੋਰਟ ਅਤੇ ਭਾਰਤੀ ਬੈਂਕ ਖਾਤਿਆਂ ਦੇ ਵੇਰਵੇ ਲੈ ਕੇ ਦਫ਼ਤਰ ਪਹੁੰਚੋ। ਗੁਰਚਰਨ ਦਾ ਸਾਹ ਰੁਕ ਗਿਆ। ਉਸ ਨੂੰ ਕੁਲਦੀਪ ਮਾਨ ਜੀ ਦੀ ਰੇਡੀਓ ਤੇ ਸੁਣੀ ਗੱਲ ਯਾਦ ਆ ਗਈ ਕਿ ਕਿਵੇਂ ਕੈਨੇਡਾ ਤੇ ਇੰਡੀਆ ਦਾ ਸਮਝੌਤਾ ਹੋ ਗਿਆ ਹੈ ਅਤੇ ਹੁਣ ਇੰਡੀਆ ਦੀ ਪੈਨਸ਼ਨ ਜਾਂ ਜ਼ਮੀਨ ਦੀ ਕਮਾਈ ਲੁਕਾਉਣਾ ਆਸਾਨ ਨਹੀਂ ਰਿਹਾ। "ਕੀ ਹੋਇਆ ਜੀ? ਪੈਨਸ਼ਨ ਆ ਗਈ?" ਬਲਵਿੰਦਰ ਕੌਰ ਨੇ ਖੁਸ਼ ਹੋ ਕੇ ਪੁੱਛਿਆ। ਗੁਰਚਰਨ ਨੇ ਕਾਹਲੀ ਨਾਲ ਚਿੱਠੀ ਆਪਣੀ ਜੇਬ ਵਿੱਚ ਪਾ ਲਈ। "ਨਹੀਂ, ਅਜੇ ਕੁਝ ਨਹੀਂ ਆਇਆ, ਬਸ ਵੈਸੇ ਹੀ ਕੋਈ ਸਰਵੇ ਵਾਲੀ ਚਿੱਠੀ ਸੀ।" ਉਸਨੇ ਝੂਠ ਬੋਲ ਦਿੱਤਾ। ਸ਼ਾਮ ਨੂੰ ਦੀਪਾ ਘਰ ਆਇਆ। ਉਹ ਬਹੁਤ ਪਰੇਸ਼ਾਨ ਲੱਗ ਰਿਹਾ ਸੀ। "ਡੈਡੀ ਜੀ," ਦੀਪੇ ਨੇ ਸੋਫੇ ਤੇ ਬੈਠਦਿਆਂ ਕਿਹਾ, "ਅੱਜ ਬੈਂਕ ਤੋਂ ਫੋਨ ਆਇਆ ਸੀ। ਅਗਲੀ ਕਿਸ਼ਤ ਲਈ ਪੈਸੇ ਘੱਟ ਨੇ। ਤੁਹਾਡੀ ਪੈਨਸ਼ਨ ਦਾ ਕੁਝ ਬਣਿਆ? ਏਜੰਟ ਕਹਿੰਦਾ ਸੀ ਕਿ 10 ਸਾਲ ਪੂਰੇ ਹੁੰਦੇ ਸਾਰ ਹੀ ਚੈੱਕ ਆ ਜਾਣਾ ਚਾਹੀਦਾ ਹੈ।" ਗੁਰਚਰਨ ਦੀ ਜੇਬ ਵਿੱਚ ਪਈ ਉਹ ਚਿੱਠੀ ਅੱਗ ਵਾਂਗ ਤਪ ਰਹੀ ਸੀ। ਜੇ ਉਸਨੇ ਦੀਪੇ ਨੂੰ ਦੱਸ ਦਿੱਤਾ ਕਿ ਪੈਨਸ਼ਨ ਤਾਂ ਦੂਰ ਦੀ ਗੱਲ, ਉਲਟੇ ਸਰਕਾਰ ਪੁਰਾਣਾ ਹਿਸਾਬ ਮੰਗ ਰਹੀ ਹੈ, ਤਾਂ ਘਰ ਵਿੱਚ ਭੁਚਾਲ ਆ ਜਾਵੇਗਾ। "ਬੇਟਾ, ਉਹ ਥੋੜ੍ਹਾ ਟਾਈਮ ਲੱਗੂਗਾ," ਗੁਰਚਰਨ ਨੇ ਨੀਵੀਂ ਪਾ ਕੇ ਕਿਹਾ। ਰਾਤ ਨੂੰ ਜਦੋਂ ਸਾਰੇ ਸੌਂ ਗਏ, ਗੁਰਚਰਨ ਉੱਠ ਕੇ ਬਾਥਰੂਮ ਗਿਆ ਅਤੇ ਚੋਰੀ ਛੁਪੇ ਇੰਡੀਆ ਫੋਨ ਲਗਾਇਆ। ਉਸਨੇ ਆਪਣੇ ਪਿੰਡ ਦੇ ਸਰਪੰਚ ਨੂੰ ਫੋਨ ਕੀਤਾ। "ਹੈਲੋ ਸਰਪੰਚ ਸਾਹਿਬ, ਮੈਂ ਗੁਰਚਰਨ ਬੋਲਦਾ। ਇੱਕ ਮੁਸੀਬਤ ਪੈ ਗਈ ਹੈ। ਕੀ ਮੇਰੇ ਪੁਰਾਣੇ ਖਾਤੇ ਦੀ ਜਾਣਕਾਰੀ ਕਿਸੇ ਨੇ ਕਢਵਾਈ ਹੈ ਉੱਥੋਂ? ਮੇਰੀ ਜ਼ਮੀਨ ਦੇ ਠੇਕੇ ਬਾਰੇ?" ਦੂਜੇ ਪਾਸਿਓਂ ਜੋ ਜਵਾਬ ਆਇਆ, ਉਸ ਨੂੰ ਸੁਣ ਕੇ ਗੁਰਚਰਨ ਦੇ ਹੱਥੋਂ ਫੋਨ ਛੁੱਟਣ ਹੀ ਵਾਲਾ ਸੀ। ਸਰਪੰਚ ਨੇ ਦੱਬੀ ਆਵਾਜ਼ ਵਿੱਚ ਕਿਹਾ, "ਗੁਰਚਰਨ ਸਿਆਂ, ਗੱਲ ਸਿਰਫ ਖਾਤੇ ਦੀ ਨਹੀਂ ਹੈ। ਪਿਛਲੇ ਹਫ਼ਤੇ ਇੱਕ ਬੰਦਾ ਪਿੰਡ ਆਇਆ ਸੀ। ਉਹ ਪੁੱਛ ਰਿਹਾ ਸੀ ਕਿ ਤੂੰ ਪਿਛਲੇ ਸਾਲ ਜਦੋਂ ਇੰਡੀਆ ਆਇਆ ਸੀ ਤਾਂ ਵਾਪਸ ਕਦੋਂ ਗਿਆ ਸੀ। ਤੁਹਾਡੇ ਆਪਣੇ ਹੀ ਕਿਸੇ ਰਿਸ਼ਤੇਦਾਰ ਨੇ ਸ਼ਿਕਾਇਤ ਕੀਤੀ ਹੈ ਕੈਨੇਡਾ ਸਰਕਾਰ ਨੂੰ।" ਕੌਣ ਹੋ ਸਕਦਾ ਹੈ ਉਹ ਰਿਸ਼ਤੇਦਾਰ ਅਤੇ ਗੁਰਚਰਨ ਨੇ ਅਜਿਹਾ ਕੀ ਲੁਕਾਇਆ ਸੀ ਜੋ ਹੁਣ ਉਸ ਦੀ ਅਤੇ ਉਸ ਦੇ ਪੁੱਤ ਦੀ ਜ਼ਿੰਦਗੀ ਬਰਬਾਦ ਕਰ ਸਕਦਾ ਸੀ?
ਉਸ ਰਾਤ ਗੁਰਚਰਨ ਸਿੰਘ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਬੈੱਡਰੂਮ ਦੀ ਛੱਤ ਵੱਲ ਝਾਕਦਿਆਂ ਉਸ ਨੂੰ ਬਾਰ-ਬਾਰ ਕੁਲਦੀਪ ਮਾਨ ਦੀ ਉਹ ਗੱਲ ਯਾਦ ਆ ਰਹੀ ਸੀ ਕਿ ਜੇ ਤੁਸੀਂ 6 ਮਹੀਨੇ ਤੋਂ ਇੱਕ ਦਿਨ ਵੀ ਵੱਧ ਰਹਿੰਦੇ ਹੋ ਤਾਂ ਤੁਹਾਡਾ ਪੈਨਸ਼ਨ ਦਾ ਸਮਾਂ ਪਿੱਛੇ ਪੈ ਜਾਂਦਾ ਹੈ। ਸਵੇਰੇ ਹੁੰਦਿਆਂ ਹੀ ਜਦੋਂ ਦੀਪਾ ਕੰਮ ਤੇ ਚਲਾ ਗਿਆ ਅਤੇ ਬਲਵਿੰਦਰ ਗੁਰਦੁਆਰੇ ਮੱਥਾ ਟੇਕਣ ਗਈ, ਗੁਰਚਰਨ ਨੇ ਕੰਬਦੇ ਹੱਥਾਂ ਨਾਲ ਆਪਣੀ ਅਲਮਾਰੀ ਖੋਲ੍ਹੀ। ਸਭ ਤੋਂ ਹੇਠਾਂ ਪਏ ਇੱਕ ਪੁਰਾਣੇ ਬੈਗ ਵਿੱਚੋਂ ਉਸਨੇ ਆਪਣਾ ਪਾਸਪੋਰਟ ਕੱਢਿਆ। ਉਸਨੇ 2018 ਵਾਲਾ ਸਫ਼ਾ ਖੋਲ੍ਹਿਆ। ਉਹ ਸਾਲ ਉਸਨੂੰ ਕਦੇ ਨਹੀਂ ਭੁੱਲ ਸਕਦਾ। ਪਿੰਡ ਵਿੱਚ ਜ਼ਮੀਨ ਦਾ ਰੌਲਾ ਪੈ ਗਿਆ ਸੀ। ਭਰਾ ਨਾਲ ਲੜਾਈ ਇੰਨੀ ਵੱਧ ਗਈ ਸੀ ਕਿ ਉਸਨੂੰ ਵਾਪਸ ਆਉਣ ਵਿੱਚ ਦੇਰੀ ਹੋ ਗਈ ਸੀ। ਸਟੈਂਪ ਸਾਫ਼ ਦੱਸ ਰਹੀ ਸੀ, ਅਰਾਈਵਲ ਇੰਡੀਆ 10 ਜਨਵਰੀ 2018, departure return to Canada 15 ਸਤੰਬਰ 2018। ਕੁੱਲ 8 ਮਹੀਨੇ ਅਤੇ 5 ਦਿਨ। ਗੁਰਚਰਨ ਦਾ ਮੱਥਾ ਠੰਡਾ ਪੈ ਗਿਆ। ਜਦੋਂ ਉਹ ਵਾਪਸ ਕੈਨੇਡਾ ਆਇਆ ਸੀ ਤਾਂ ਏਅਰਪੋਰਟ ਤੇ ਕਿਸੇ ਨੇ ਪਾਸਪੋਰਟ ਦੀ ਬਰੀਕੀ ਨਾਲ ਜਾਂਚ ਨਹੀਂ ਸੀ ਕੀਤੀ। ਇੱਕ ਸਲਾਹਕਾਰ ਜਾਂ ਏਜੰਟ ਦੇ ਕਹਿਣ ਤੇ ਉਸਨੇ ਪੈਨਸ਼ਨ ਦੇ ਫਾਰਮ ਵਿੱਚ ਲਿਖ ਦਿੱਤਾ ਸੀ ਕਿ ਉਹ ਸਿਰਫ 5 ਮਹੀਨੇ ਹੀ ਰਿਹਾ ਸੀ। ਉਸ ਨੂੰ ਲੱਗਿਆ ਸੀ ਕਿ ਕਿਸੇ ਨੂੰ ਕੀ ਪਤਾ ਲੱਗਣਾ ਹੈ, ਪਰ ਹੁਣ ਉਹ ਝੂਠ ਇੱਕ ਫੰਦਾ ਬਣ ਕੇ ਉਸ ਦੇ ਗਲ ਵਿੱਚ ਆ ਗਿਆ ਸੀ। ਜੇ ਇਹ ਸਾਬਿਤ ਹੋ ਗਿਆ ਤਾਂ ਨਾ ਸਿਰਫ ਪੈਨਸ਼ਨ ਰੁਕੇਗੀ, ਸਗੋਂ ਪਿਛਲੇ ਸਾਲਾਂ ਵਿੱਚ ਲਏ ਗਏ ਛੋਟੇ-ਮੋਟੇ ਲਾਭ ਵੀ ਵਿਆਜ ਸਮੇਤ ਮੋੜਨੇ ਪੈਣਗੇ। ਇਹ ਰਕਮ ਹਜ਼ਾਰਾਂ ਡਾਲਰਾਂ ਵਿੱਚ ਹੋ ਸਕਦੀ ਸੀ। ਪਰ ਇਹ ਗੱਲ ਸਰਕਾਰ ਤੱਕ ਪਹੁੰਚਾਈ ਕਿਸਨੇ? ਗੁਰਚਰਨ ਨੇ ਆਪਣੇ ਆਪ ਨੂੰ ਪੁੱਛਿਆ। ਉਸਨੇ ਜੈਕਟ ਪਾਈ ਅਤੇ ਘਰੋਂ ਬਾਹਰ ਨਿਕਲ ਗਿਆ। ਉਹ ਪਾਰਕ ਵਿੱਚ ਆਪਣੇ ਪੁਰਾਣੇ ਦੋਸਤ ਮਾਸਟਰ ਜੋਗਿੰਦਰ ਸਿੰਘ ਨੂੰ ਮਿਲਣ ਗਿਆ, ਜੋ ਕਿ ਇਹਨਾਂ ਕਾਨੂੰਨੀ ਪੇਚਾਂ ਦਾ ਥੋੜਾ ਜਾਣਕਾਰ ਸੀ। ਜੋਗਿੰਦਰ ਨੇ ਚਿੱਠੀ ਪੜ੍ਹੀ ਅਤੇ ਚਿੰਤਾ ਨਾਲ ਕਿਹਾ, "ਗੁਰਚਰਨ, ਇਹ ਮਾਮਲਾ ਗੰਭੀਰ ਹੈ। ਸਰਵਿਸ ਕੈਨੇਡਾ ਹੁਣ ਸਿਰਫ ਪਾਸਪੋਰਟ ਨਹੀਂ ਦੇਖਦੀ, ਉਹ ਬਾਰਡਰ ਸਰਵਿਸਿਜ਼ ਤੋਂ ਪੂਰਾ ਰਿਕਾਰਡ ਕਢਵਾਉਂਦੇ ਨੇ। ਪਰ ਇੱਕ ਗੱਲ ਹੈ, ਇਹ ਆਡਿਟ ਅਚਾਨਕ ਨਹੀਂ ਆਉਂਦਾ। ਕਿਸੇ ਨੇ ਪੱਕਾ ਟਿਪ, ਯਾਨੀ ਕਿ ਟਿੱਪਣੀ ਦਿੱਤੀ ਹੈ, ਕੋਈ ਅਜਿਹਾ ਬੰਦਾ ਜੋ ਤੁਹਾਡੇ ਪਰਿਵਾਰ ਨੂੰ ਅੰਦਰੋਂ ਜਾਣਦਾ ਹੋਵੇ।" ਗੁਰਚਰਨ ਦਿਮਾਗ ਤੇ ਜ਼ੋਰ ਪਾਉਣ ਲੱਗਾ। ਪਿੰਡ ਵਾਲਾ ਰੌਲਾ, ਭਤੀਜਾ ਜਿੰਦਰ, ਪਰ ਜਿੰਦਰ ਤਾਂ ਕੈਨੇਡਾ ਆਉਣਾ ਚਾਹੁੰਦਾ ਸੀ, ਉਹ ਅਜਿਹਾ ਕਿਉਂ ਕਰੇਗਾ?
ਦੁਪਹਿਰ ਨੂੰ ਗੁਰਚਰਨ ਘਰ ਵਾਪਸ ਆਇਆ। ਘਰ ਦੇ ਬਾਹਰ ਦੀਪੇ ਦੀ ਗੱਡੀ ਖੜ੍ਹੀ ਸੀ, ਜੋ ਅਕਸਰ ਇਸ ਸਮੇਂ ਨਹੀਂ ਹੁੰਦੀ ਸੀ। ਗੁਰਚਰਨ ਦਾ ਦਿਲ ਜ਼ੋਰ ਨਾਲ ਧੜਕਣ ਲੱਗਾ। ਕੀ ਦੀਪੇ ਨੂੰ ਪਤਾ ਲੱਗ ਗਿਆ? ਉਹ ਹੌਲੀ ਜਿਹੀ ਅੰਦਰ ਦਾਖਲ ਹੋਇਆ। ਦੀਪਾ ਡਾਈਨਿੰਗ ਟੇਬਲ ਤੇ ਬੈਠਾ ਸੀ, ਸਿਰ ਫੜ ਕੇ। ਉਸ ਦੇ ਸਾਹਮਣੇ ਮੇਜ਼ ਤੇ ਕੁਝ ਕਾਗਜ਼ ਪਏ ਸਨ। "ਦੀਪੇ, ਤੂੰ ਅੱਜ ਜਲਦੀ ਆ ਗਿਆ?" ਗੁਰਚਰਨ ਨੇ ਡਰਦੇ ਹੋਏ ਪੁੱਛਿਆ। ਦੀਪੇ ਨੇ ਸਿਰ ਚੁੱਕਿਆ। ਉਸ ਦੀਆਂ ਅੱਖਾਂ ਲਾਲ ਸਨ, ਜਿਵੇਂ ਉਹ ਰੋਇਆ ਹੋਵੇ ਜਾਂ ਬਹੁਤ ਗੁੱਸੇ ਵਿੱਚ ਹੋਵੇ। "ਡੈਡੀ, ਆਹ ਕੀ ਹੈ?" ਦੀਪੇ ਨੇ ਮੇਜ਼ ਤੇ ਪਏ ਕਾਗਜ਼ ਵੱਲ ਇਸ਼ਾਰਾ ਕੀਤਾ। ਗੁਰਚਰਨ ਨੇ ਦੇਖਿਆ, ਇਹ ਉਹ ਆਡਿਟ ਵਾਲੀ ਚਿੱਠੀ ਨਹੀਂ ਸੀ ਜੋ ਉਸਨੇ ਲੁਕਾਈ ਸੀ। ਇਹ ਬੈਂਕ ਦੀ ਸਟੇਟਮੈਂਟ ਸੀ। "ਡੈਡੀ, ਮੈਨੂੰ ਅੱਜ ਬੈਂਕ ਤੋਂ ਕਾਲ ਆਈ ਸੀ। ਉਹ ਕਹਿੰਦੇ ਨੇ ਕਿ ਤੁਹਾਡੇ ਨਾਮ ਤੇ ਇੰਡੀਆ ਤੋਂ ਵੱਡੀ ਰਕਮ ਦੀ ਟ੍ਰਾਂਜੈਕਸ਼ਨ ਹੋਈ ਹੈ ਜੋ ਤੁਸੀਂ ਇੱਥੇ ਸ਼ੋਅ ਨਹੀਂ ਕੀਤੀ। ਟੈਕਸ ਵਾਲੇ ਪੁੱਛ ਰਹੇ ਨੇ।" ਗੁਰਚਰਨ ਹੱਕਾ ਬੱਕਾ ਰਹਿ ਗਿਆ। ਇਹ ਦੂਜਾ ਝਟਕਾ ਸੀ। "ਪੁੱਤ, ਉਹ ਤਾਂ ਜ਼ਮੀਨ ਦਾ ਠੇਕਾ ਸੀ। ਮੈਂ ਸੋਚਿਆ।" "ਤੁਸੀਂ ਸੋਚਿਆ ਕੀ?" ਦੀਪਾ ਚੀਕਿਆ, ਜੋ ਪਹਿਲੀ ਵਾਰ ਆਪਣੇ ਪਿਓ ਅੱਗੇ ਇੰਨਾ ਉੱਚਾ ਬੋਲਿਆ ਸੀ। "ਤੁਹਾਨੂੰ ਪਤਾ ਆ ਇਹ ਫਰਾਡ ਆ? ਜੇ ਮੇਰੀ ਪੀਆਰ ਜਾਂ ਸਿਟੀਜ਼ਨਸ਼ਿਪ ਤੇ ਗੱਲ ਆ ਗਈ ਤਾਂ? ਮੈਂ 20 ਸਾਲ ਦੀ ਸਪਾਂਸਰਸ਼ਿਪ ਦਾ ਬੋਝ ਚੁੱਕੀ ਫਿਰਦਾ ਤੇ ਤੁਸੀਂ ਮੇਰੇ ਤੋਂ ਗੱਲਾਂ ਲੁਕਾ ਰਹੇ ਹੋ।" ਗੁਰਚਰਨ ਚੁੱਪ ਸੀ। ਕਮਰਾ ਸ਼ਾਂਤ ਸੀ, ਪਰ ਤੂਫਾਨ ਆ ਚੁੱਕਾ ਸੀ। ਦੀਪੇ ਨੇ ਫਿਰ ਆਪਣਾ ਫੋਨ ਚੁੱਕਿਆ ਅਤੇ ਇੱਕ ਰਿਕਾਰਡਿੰਗ ਚਲਾਈ। "ਆ ਸੁਣੋ, ਮੈਨੂੰ ਅੱਜ ਸਵੇਰੇ ਇੱਕ ਅਣਜਾਣ ਨੰਬਰ ਤੋਂ WhatsApp ਆਇਆ ਸੀ।" ਰਿਕਾਰਡਿੰਗ ਵਿੱਚ ਇੱਕ ਜਾਣੀ ਪਛਾਣੀ ਆਵਾਜ਼ ਸੀ।
ਦੀਪੇ ਵੀਰ, ਆਪਣੇ ਡੈਡੀ ਨੂੰ ਕਹਿ ਦੇ ਕਿ ਜ਼ਮੀਨ ਦਾ ਹਿੱਸਾ ਮੇਰੇ ਨਾਮ ਕਰ ਦੇਵੇ, ਨਹੀਂ ਤਾਂ ਮੈਂ ਤਾਂ ਸਿਰਫ ਟ੍ਰੇਲਰ ਦਿਖਾਇਆ ਹੀ ਕੈਨੇਡਾ ਸਰਕਾਰ ਨੂੰ, ਪੂਰੀ ਫਿਲਮ ਹਲੇ ਬਾਕੀ ਹੈ। ਗੁਰਚਰਨ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਆਵਾਜ਼ ਕਿਸੇ ਹੋਰ ਦੀ ਨਹੀਂ, ਸਗੋਂ ਉਸ ਦੇ ਸਭ ਤੋਂ ਛੋਟੇ ਭਰਾ ਜਗਤਾਰ ਦੀ ਸੀ, ਜਿਸ ਨੂੰ ਗੁਰਚਰਨ ਨੇ ਬਚਪਨ ਵਿੱਚ ਪੁੱਤਾਂ ਵਾਂਗ ਪਾਲਿਆ ਸੀ। ਪਰ ਸਵਾਲ ਇਹ ਸੀ ਕਿ ਜਗਤਾਰ ਕੋਲ ਗੁਰਚਰਨ ਦੇ ਪਾਸਪੋਰਟ ਅਤੇ ਬੈਂਕ ਦੀ ਨਿੱਜੀ ਜਾਣਕਾਰੀ ਕਿੱਥੋਂ ਆਈ? ਕੀ ਗੁਰਚਰਨ ਦੇ ਆਪਣੇ ਹੀ ਘਰ ਵਿੱਚ ਇੱਥੇ ਕੈਨੇਡਾ ਵਿੱਚ ਕੋਈ ਜਾਸੂਸ ਬੈਠਾ ਸੀ ਜੋ ਜਗਤਾਰ ਨੂੰ ਖਬਰਾਂ ਦੇ ਰਿਹਾ ਸੀ? ਦੀਪੇ ਨੇ ਗੁਰਚਰਨ ਵੱਲ ਸ਼ੱਕੀ ਨਜ਼ਰਾਂ ਨਾਲ ਦੇਖਿਆ। ਡੈਡੀ, ਕੀ ਕੋਈ ਹੋਰ ਗੱਲ ਹੈ ਜੋ ਤੁਸੀਂ ਮੇਰੇ ਤੋਂ ਲੁਕਾ ਰਹੇ ਹੋ? ਕਿਉਂਕਿ ਜਗਤਾਰ ਚਾਚੇ ਨੇ ਮੈਸੇਜ ਵਿੱਚ ਇੱਕ ਤੀਜੀ ਚਿੱਠੀ ਦਾ ਜ਼ਿਕਰ ਕੀਤਾ ਹੈ ਜੋ ਅੱਜ ਸ਼ਾਮ ਤੱਕ ਆਉਣ ਵਾਲੀ ਹੈ। ਤੀਜੀ ਚਿੱਠੀ? ਹੁਣ ਹੋਰ ਕੀ ਬਾਕੀ ਰਹਿ ਗਿਆ ਸੀ? ਦੀਪੇ ਦੇ ਸਵਾਲ ਨੇ ਕਮਰੇ ਵਿੱਚ ਇੱਕ ਅਜੀਬ ਜਿਹੀ ਖਾਮੋਸ਼ੀ ਪੈਦਾ ਕਰ ਦਿੱਤੀ ਸੀ। ਤੀਜੀ ਚਿੱਠੀ? ਗੁਰਚਰਨ ਨੇ ਸੋਚਿਆ, ਪਰ ਉਸਦੇ ਮੂੰਹੋਂ ਸ਼ਬਦ ਨਹੀਂ ਨਿਕਲੇ। ਬਲਵਿੰਦਰ ਕੌਰ ਵੀ ਰਸੋਈ ਚੋਂ ਬਾਹਰ ਆ ਗਈ ਸੀ। ਪਿਓ ਪੁੱਤ ਦੀ ਤਲਖੀ ਦੇਖ ਕੇ ਉਹ ਡਰ ਗਈ। ਕੀ ਹੋਇਆ? ਕਿਹੜੀ ਚਿੱਠੀ ਦੀ ਗੱਲ ਕਰਦੇ ਹੋ? ਦੀਪਾ ਗੁੱਸੇ ਵਿੱਚ ਉੱਠਿਆ ਅਤੇ ਖਿੜਕੀ ਵੱਲ ਗਿਆ। ਮੰਮੀ, ਡੈਡੀ ਜੀ ਦੇ ਭਰਾ ਜਗਤਾਰ ਨੇ ਸਾਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਹੈ। ਉਸ ਨੂੰ ਸਾਡੀ ਹਰ ਪਲ ਦੀ ਖਬਰ ਹੈ। ਉਸ ਨੂੰ ਇਹ ਵੀ ਪਤਾ ਹੈ ਕਿ ਮੈਂ ਕੱਲ੍ਹ ਬੈਂਕ ਗਿਆ ਸੀ। ਇਹ ਸਭ ਇੰਡੀਆ ਬੈਠ ਕੇ ਪਤਾ ਨਹੀਂ ਲੱਗ ਸਕਦਾ। ਇੱਥੇ ਇਸੇ ਘਰ ਵਿੱਚ ਕੋਈ ਹੈ ਜੋ ਉਸ ਨਾਲ ਗੱਲ ਕਰਦਾ ਹੈ।
ਗੁਰਚਰਨ ਨੇ ਹੈਰਾਨੀ ਨਾਲ ਦੀਪੇ ਵੱਲ ਦੇਖਿਆ। ਪੁੱਤ, ਤੂੰ ਕੀ ਕਹਿ ਰਿਹਾ ਏ? ਇੱਥੇ ਕੌਣ ਹੋਊ? ਸਿਰਫ ਆਪਾਂ ਤਿੰਨ ਜੀ ਹਾਂ ਤੇ ਤੇਰੀ ਨੂੰਹ ਰਮਨ। ਰਮਨ ਦਾ ਨਾਮ ਆਉਂਦਿਆਂ ਹੀ ਦੀਪਾ ਚੁੱਪ ਹੋ ਗਿਆ। ਰਮਨ, ਦੀਪੇ ਦੀ ਪਤਨੀ, ਜੋ ਪਿਛਲੇ ਕੁਝ ਮਹੀਨਿਆਂ ਤੋਂ ਆਪਣੇ ਸਹੁਰੇ ਪਰਿਵਾਰ ਨਾਲ ਕੁਝ ਖਿੱਚੀ-ਖਿੱਚੀ ਰਹਿੰਦੀ ਸੀ। ਉਸ ਨੂੰ ਸ਼ਿਕਾਇਤ ਸੀ ਕਿ ਦੀਪਾ ਸਾਰੀ ਕਮਾਈ ਮਾਪਿਆਂ ਦੀ ਸਪਾਂਸਰਸ਼ਿਪ ਅਤੇ ਦਵਾਈਆਂ ਤੇ ਲਗਾ ਦਿੰਦਾ ਹੈ ਤੇ ਉਹ ਆਪਣਾ ਵੱਖਰਾ ਘਰ ਨਹੀਂ ਲੈ ਪਾ ਰਹੇ। ਇੰਨੇ ਨੂੰ ਦਰਵਾਜ਼ੇ ਦੀ ਘੰਟੀ ਵੱਜੀ। ਤਿੰਨਾਂ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਕੀ ਇਹ ਉਹ ਤੀਜੀ ਚਿੱਠੀ ਸੀ? ਦੀਪੇ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਕੋਰੀਅਰ ਵਾਲਾ ਖੜ੍ਹਾ ਸੀ। ਉਸਨੇ ਇੱਕ ਮੋਟਾ ਲਿਫਾਫਾ ਦੀਪੇ ਦੀ ਹੱਥ ਫੜਾਇਆ ਅਤੇ ਦਸਤਖਤ ਕਰਵਾ ਕੇ ਚਲਾ ਗਿਆ। ਦੀਪੇ ਨੇ ਲਿਫਾਫਾ ਖੋਲ੍ਹਿਆ। ਅੰਦਰ ਕਾਗਜ਼ਾਂ ਦਾ ਇੱਕ ਪੁਲੰਦਾ ਸੀ। ਸਭ ਤੋਂ ਉੱਪਰ ਇੱਕ ਫੋਟੋ ਸੀ, ਪੁਰਾਣੀ ਬਲੈਕ ਐਂਡ ਵਾਈਟ। ਫੋਟੋ ਵਿੱਚ ਗੁਰਚਰਨ ਇੱਕ ਛੋਟੇ ਬੱਚੇ, ਸ਼ਾਇਦ ਜਗਤਾਰ ਦੇ ਨਾਲ ਖੜ੍ਹਾ ਸੀ, ਪਰ ਪਿੱਛੇ ਪਿੰਡ ਦੀ ਜ਼ਮੀਨ ਦੇ ਕਾਗਜ਼ ਫੜੇ ਇੱਕ ਹੋਰ ਆਦਮੀ ਖੜ੍ਹਾ ਸੀ, ਪਿੰਡ ਦਾ ਪੁਰਾਣਾ ਪਟਵਾਰੀ। ਨਾਲ ਇੱਕ ਕਾਨੂੰਨੀ notice C. Legal notice, claim on ancestral property, ਪੁਸ਼ਤੈਨੀ ਜਾਇਦਾਦ ਤੇ ਦਾਅਵਾ ਅਤੇ ਇੱਕ ਹੱਥ ਲਿਖਤ ਚਿੱਠੀ। ਵੱਡੇ ਵੀਰ, ਤੈਨੂੰ ਲੱਗਦਾ ਸੀ ਕਿ ਤੂੰ ਚੋਰੀ ਛਿਪੀ ਜ਼ਮੀਨ ਵੇਚ ਕੇ ਸਾਰਾ ਪੈਸਾ ਕੈਨੇਡਾ ਮੰਗਵਾ ਲਏਂਗਾ ਤੇ ਮੈਨੂੰ ਪਤਾ ਨਹੀਂ ਲੱਗੇਗਾ? ਮੇਰੇ ਕੋਲ ਸਬੂਤ ਹੈ ਕਿ ਤੂੰ ਮੇਰੇ ਹਿੱਸੇ ਦੇ ਦਸਤਖਤ ਜਾਅਲੀ ਕੀਤੇ ਸਨ। ਜੇ ਤੂੰ ਚਾਹੁੰਦਾ ਹੈ ਕਿ ਮੈਂ canadaimmigration ਨੂੰ ਤੇਰੇ ਜਾਅਲੀ ਦਸਤਖਤ ਅਤੇ 8 ਮਹੀਨੇ ਵਾਲੀ ਫੇਰੀ ਬਾਰੇ ਨਾ ਦੱਸਾਂ, ਤਾਂ $50,000 ਦਾ ਪ੍ਰਬੰਧ ਕਰ ਲੈ। ਗੁਰਚਰਨ ਕੁਰਸੀ ਤੇ ਢਹਿ ਗਿਆ। ਇਹ ਝੂਠ ਹੈ, ਮੈਂ ਕੋਈ ਦਸਤਖਤ ਜਾਅਲੀ ਨਹੀਂ ਕੀਤੇ, ਉਹ ਚੀਕਿਆ। ਜਗਤਾਰ ਹਮੇਸ਼ਾ ਤੋਂ ਮੇਰੀ ਕਮਾਈ ਤੇ ਅੱਖ ਰੱਖਦਾ ਸੀ। ਉਹ ਜ਼ਮੀਨ ਮੇਰੇ ਹਿੱਸੇ ਦੀ ਸੀ। ਦੀਪੇ ਨੇ ਗੁਰਚਰਨ ਦੀਆਂ ਅੱਖਾਂ 'ਚ ਦੇਖਿਆ। ਡੈਡੀ, ਮੈਨੂੰ ਸੱਚ ਦੱਸੋ ਕਿ ਤੁਸੀਂ ਜਦੋਂ ਪਿਛਲੀ ਵਾਰੀ ਇੰਡੀਆ ਗਏ ਸੀ, ਤੁਸੀਂ ਜ਼ਮੀਨ ਵੇਚਣ ਦੀ ਕੋਸ਼ਿਸ਼ ਕੀਤੀ ਸੀ? ਗੁਰਚਰਨ ਨੇ ਹੌਲੀ ਜਿਹੀ ਸਿਰ ਹਿਲਾਇਆ।
ਹਾਂ, ਮੈਂ ਸੋਚਿਆ ਸੀ ਕਿ ਪੈਸੇ ਆ ਜਾਣਗੇ ਤਾਂ ਤੇਰਾ ਕਰਜ਼ਾ ਲਹਿ ਜਾਊਗਾ, ਪਰ ਸੌਦਾ ਨਹੀਂ ਹੋਇਆ ਸੀ। ਪਰ ਜਗਤਾਰ ਚਾਚੇ ਨੂੰ ਇਹ ਸਭ ਕਿਵੇਂ ਪਤਾ? ਦੀਪਾ ਗੁੱਸੇ ਵਿੱਚ ਕੰਬ ਰਿਹਾ ਸੀ। ਉਦੋਂ ਹੀ ਪੌੜੀਆਂ ਤੋਂ ਰਮਨ ਹੇਠਾਂ ਆਈ। ਉਸ ਦੇ ਹੱਥ ਵਿੱਚ ਫੋਨ ਸੀ। ਉਹ ਘਬਰਾਈ ਹੋਈ ਲੱਗ ਰਹੀ ਸੀ। ਦੀਪੇ, ਰਮਨ ਨੇ ਹੌਲੀ ਜਿਹੀ ਕਿਹਾ, ਤੂੰ ਕਿਸ ਨਾਲ ਗੱਲ ਕਰ ਰਹੀ ਸੀ? ਮੇਰੀ ਮਾਂ ਨਾਲ। ਫੋਨ ਦਿਖਾਓ। ਦੀਪੇ ਨੇ ਹੱਥ ਅੱਗੇ ਕੀਤਾ। ਰਮਨ ਪਿੱਛੇ ਹਟ ਗਈ। ਤੂੰ ਮੇਰੇ ਤੇ ਸ਼ੱਕ ਕਰ ਰਿਹਾ ਹੈ? ਦੀਪੇ ਨੇ ਝਪਟ ਕੇ ਫੋਨ ਖੋਲ੍ਹਿਆ। ਉਸਨੇ WhatsApp ਖੋਲ੍ਹਿਆ। ਸਭ ਤੋਂ ਉੱਪਰ ਚੈਟ ਰਮਨ ਦੀ ਭੂਆ ਦੀ ਸੀ ਅਤੇ ਭੂਆ ਦਾ ਘਰ ਜਗਤਾਰ ਦੇ ਘਰ ਦੇ ਬਿਲਕੁਲ ਨਾਲ ਸੀ। ਚੈਟ ਵਿੱਚ ਲਿਖਿਆ ਸੀ, ਰਮਨ, ਅੱਜ ਬੈਂਕ ਤੋਂ ਚਿੱਠੀ ਆਈ ਸੀ। ਦੀਪਾ ਬਹੁਤ ਪਰੇਸ਼ਾਨ ਹੈ। ਤੁਸੀਂ ਚਾਚਾ ਜੀ ਨੂੰ ਕਹੋ ਕਿ ਹੁਣ ਹੋਰ ਤੰਗ ਨਾ ਕਰਨ, ਸਾਡਾ ਘਰ ਟੁੱਟ ਜਾਵੇਗਾ। ਦੀਪੇ ਨੇ ਹੈਰਾਨੀ ਨਾਲ ਰਮਨ ਵੱਲ ਦੇਖਿਆ। ਤੂੰ ਮੇਰੇ ਘਰ ਦੀਆਂ ਗੱਲਾਂ ਉੱਥੇ ਦੱਸ ਰਹੀ ਸੀ?
ਰਮਨ ਰੋ ਪਈ। ਮੈਨੂੰ ਨਹੀਂ ਪਤਾ ਸੀ ਕਿ ਉਹ ਇਹ ਸਭ ਕਰਨਗੇ। ਭੂਆ ਕਹਿੰਦੀ ਸੀ ਕਿ ਜਗਤਾਰ ਚਾਚਾ ਸਿਰਫ ਹੱਕ ਮੰਗ ਰਿਹਾ ਹੈ। ਮੈਂ ਸੋਚਿਆ ਜੇ ਮਾਮਲਾ ਸੁਲਝ ਜਾਵੇ ਤਾਂ ਸ਼ਾਇਦ ਸਾਨੂੰ ਪੈਸੇ ਮਿਲ ਜਾਣ ਤੇ ਅਸੀਂ ਆਪਣਾ ਵੱਖਰਾ ਘਰ ਲੈ ਸਕੀਏ। ਮੈਂ ਸਿਰਫ ਆਪਣਾ ਭਵਿੱਖ ਸੋਚਿਆ ਸੀ ਦੀਪੇ। ਘਰ ਵਿੱਚ ਸੰਨਾਟਾ ਛਾ ਗਿਆ। ਬਲਵਿੰਦਰ ਕੌਰ ਨੇ ਸਿਰ ਫੜ ਲਿਆ। ਆਪਣੀ ਹੀ ਨੂੰਹ ਨੇ ਅਣਜਾਣੇ ਵਿੱਚ ਹੀ ਸਹੀ ਘਰ ਦੇ ਭੇਤ ਲੰਕਾ ਢਾਉਣ ਵਾਲਿਆਂ ਨੂੰ ਦੇ ਦਿੱਤੇ ਸਨ। ਪਰ ਕਹਾਣੀ ਇੱਥੇ ਨਹੀਂ ਮੁੱਕਦੀ। ਗੁਰਚਰਨ ਨੇ ਅਚਾਨਕ ਸਿਰ ਚੁੱਕਿਆ। ਉਸ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਚਮਕ ਸੀ, ਡਰ ਦੀ ਨਹੀਂ, ਗੁੱਸੇ ਦੀ। ਠੀਕ ਹੈ, ਜੇ ਜਗਤਾਰ ਜੰਗ ਚਾਹੁੰਦਾ ਹੈ ਤਾਂ ਜੰਗ ਹੋਵੇਗੀ। ਉਸਨੇ ਉਹ ਤੀਜੀ ਚਿੱਠੀ ਚੁੱਕੀ ਅਤੇ ਧਿਆਨ ਨਾਲ ਫੋਟੋ ਦੇਖੀ। ਦੀਪੇ, ਇਸ ਫੋਟੋ ਨੂੰ ਧਿਆਨ ਨਾਲ ਦੇਖ। ਇਸ ਵਿੱਚ ਪਟਵਾਰੀ ਦੇ ਹੱਥ ਵਿੱਚ ਜੋ ਰਜਿਸਟਰ ਹੈ, ਉਸ ਤੇ ਤਾਰੀਖ 1995 ਦੀ ਨਹੀਂ, 2015 ਦੀ ਹੈ। ਇਹ ਫੋਟੋ ਫੋਟੋਸ਼ਾਪ ਹੈ। ਗੁਰਚਰਨ ਖੜ੍ਹਾ ਹੋ ਗਿਆ। ਉਸਨੇ ਸੋਚਿਆ ਉਹ ਮੈਨੂੰ ਡਰਾ ਲਵੇਗਾ, ਪਰ ਉਹ ਭੁੱਲ ਗਿਆ ਕਿ ਮੈਂ ਉਸ ਨੂੰ ਪਾਲਿਆ ਹੈ। ਮੈਨੂੰ ਉਸ ਦੀ ਇੱਕ ਅਜਿਹੀ ਕਮਜ਼ੋਰੀ ਪਤਾ ਹੈ ਜੋ ਜੇ ਮੈਂ ਕੈਨੇਡਾ ਐਮਬੈਸੀ ਨੂੰ ਦੱਸ ਦਿੱਤੀ ਤਾਂ ਉਸ ਦਾ ਮੁੰਡਾ ਜੋ ਸਟੱਡੀ ਵੀਜ਼ੇ ਤੇ ਟੋਰਾਂਟੋ ਆਉਣ ਵਾਲਾ ਹੈ, ਉਹ ਕਦੇ ਜਹਾਜ਼ ਨਹੀਂ ਚੜ੍ਹ ਸਕੇਗਾ। ਪਰ ਕੀ ਗੁਰਚਰਨ ਸੱਚਮੁੱਚ ਆਪਣੇ ਭਤੀਜੇ ਦਾ ਭਵਿੱਖ ਬਰਬਾਦ ਕਰੇਗਾ? ਅਤੇ ਸਭ ਤੋਂ ਵੱਡਾ ਖਤਰਾ ਹਲੇ ਟਲਿਆ ਨਹੀਂ ਸੀ। ਸਰਵਿਸ ਕੈਨੇਡਾ ਦੀ ਆਡਿਟ ਵਾਲੀ ਚਿੱਠੀ ਅਸਲੀ ਸੀ। ਸਰਕਾਰ ਨੂੰ ਜਵਾਬ ਦੇਣ ਲਈ ਸਿਰਫ 2 ਦਿਨ ਬਚੇ ਸਨ। ਕੀ ਗੁਰਚਰਨ ਜਗਤਾਰ ਨੂੰ ਚੁੱਪ ਕਰਵਾ ਕੇ ਸਰਕਾਰ ਦੇ ਚੁੰਗਲ ਵਿੱਚੋਂ ਨਿਕਲ ਸਕੇਗਾ, ਜਾਂ ਫਿਰ ਉਸ ਦਾ ਆਪਣਾ ਅਤੀਤ ਉਸ ਨੂੰ ਖਾ ਜਾਵੇਗਾ? ਕਮਰੇ ਵਿੱਚ ਮਾਹੌਲ ਤਣਾਅਪੂਰਨ ਸੀ। ਰਮਨ ਅਜੇ ਵੀ ਸਿਸਕ ਰਹੀ ਸੀ, ਪਰ ਗੁਰਚਰਨ ਦੇ ਚਿਹਰੇ ਤੇ ਹੁਣ ਡਰ ਦੀ ਥਾਂ ਇੱਕ ਅਜੀਬ ਸ਼ਾਂਤੀ ਸੀ। ਉਹ ਦੀਪੇ ਕੋਲ ਗਿਆ ਅਤੇ ਉਸ ਦੇ ਮੋਢੇ ਤੇ ਹੱਥ ਰੱਖਿਆ। ਪੁੱਤ, ਹੰਝੂ ਪੂੰਝ ਲੈ। ਰਮਨ ਨੂੰ ਕੁਝ ਨਾ ਕਹਿ। ਉਸਨੇ ਜੋ ਕੀਤਾ, ਬੇਸਮਝੀ 'ਚ ਕੀਤਾ। ਪਰ ਹੁਣ ਸਮਾਂ ਰੋਣ ਦਾ ਨਹੀਂ, ਹਿਸਾਬ ਬਰਾਬਰ ਕਰਨ ਦਾ ਹੈ। ਗੁਰਚਰਨ ਨੇ ਆਪਣਾ ਫੋਨ ਚੁੱਕਿਆ ਅਤੇ ਸਿੱਧਾ ਜਗਤਾਰ ਨੂੰ ਵੀਡੀਓ ਕਾਲ ਕੀਤੀ। ਦੂਜੇ ਪਾਸੇ ਜਗਤਾਰ ਨੇ ਫੋਨ ਚੁੱਕਿਆ। ਉਸ ਦੇ ਚਿਹਰੇ ਤੇ ਜਿੱਤ ਦੀ ਮੁਸਕਾਨ ਸੀ। ਕੀ ਹਾਲ ਹੈ ਵੱਡੇ ਵੀਰ? ਪੈਸਿਆਂ ਦਾ ਇੰਤਜ਼ਾਮ ਹੋ ਗਿਆ? ਗੁਰਚਰਨ ਨੇ ਦੀਪੇ ਨੂੰ ਇਸ਼ਾਰਾ ਕੀਤਾ ਕਿ ਉਹ ਚੁੱਪ ਰਹੇ। ਜਗਤਾਰ, ਗੁਰਚਰਨ ਨੇ ਬੜੇ ਠਰਮੇ ਨਾਲ ਕਿਹਾ, ਤੇਰੀ ਭੇਜੀ ਫੋਟੋ ਦੇਖੀ ਮੈਂ, ਬੜੀ ਸਾਫ਼ ਸਫਾਈ ਨਾਲ ਬਣਾਈ ਹੈ। ਪਰ ਤੂੰ ਸ਼ਾਇਦ ਭੁੱਲ ਗਿਆ ਕਿ ਜਿਸ ਕੰਪਿਊਟਰ ਵਾਲੇ ਤੋਂ ਤੂੰ ਇਹ ਐਡਿਟ ਕਰਵਾਈ ਹੈ, ਉਹ ਮੇਰੇ ਪੁਰਾਣੇ ਯਾਰ ਦਾ ਮੁੰਡਾ ਹੈ।
ਜਗਤਾਰ ਦੀ ਮੁਸਕਾਨ ਥੋੜ੍ਹੀ ਫਿੱਕੀ ਪੈ ਗਈ। ਕੀ ਮਤਲਬ? ਮਤਲਬ ਇਹ ਕਿ ਤੇਰਾ ਮੁੰਡਾ ਜਿੰਦਰ, ਜਿਸ ਦੀ ਫਾਈਲ ਕੈਨੇਡਾ ਐਮਬੈਸੀ ਵਿੱਚ ਲੱਗੀ ਹੈ, ਮੈਨੂੰ ਪਤਾ ਹੈ ਕਿ ਉਸ ਦਾ ਤਜਰਬੇ ਦਾ ਸਰਟੀਫਿਕੇਟ ਜਾਅਲੀ ਹੈ। ਤੂੰ ਉਸ ਨੂੰ ਮੇਰੇ ਖੇਤਾਂ ਵਿੱਚ ਸੁਪਰਵਾਈਜ਼ਰ ਦਿਖਾਇਆ ਹੈ, ਜਦਕਿ ਉਹ ਸ਼ਹਿਰ ਵਿੱਚ ਅਵਾਰਾਗਰਦੀ ਕਰਦਾ ਸੀ। ਜੇ ਮੈਂ ਅੱਜ ਇੱਕ ਈਮੇਲ ਐਮਬੈਸੀ ਨੂੰ ਕਰ ਦਿੱਤੀ ਕਿ ਮੈਂ ਉਸ ਨੂੰ ਕਦੇ ਨੌਕਰੀ ਤੇ ਨਹੀਂ ਰੱਖਿਆ, ਤਾਂ ਤੇਰੇ ਮੁੰਡੇ ਤੇ 5 ਸਾਲ ਦਾ ਬੈਨ ਲੱਗੇਗਾ। ਉਹ ਕੈਨੇਡਾ ਤਾਂ ਕੀ, ਨੇਪਾਲ ਵੀ ਨਹੀਂ ਜਾ ਸਕੇਗਾ। ਜਗਤਾਰ ਦਾ ਰੰਗ ਪੀਲਾ ਪੈ ਗਿਆ। ਨਹੀਂ ਵੀਰ, ਇੰਜ ਨਾ ਕਰੀਂ, ਉਹ ਬੱਚੇ ਦਾ ਭਵਿੱਖ ਹੈ। ਭਵਿੱਖ ਮੇਰੇ ਪੁੱਤ ਦਾ ਵੀ ਹੈ, ਗੁਰਚਰਨ ਨੇ ਗਰਜਵੀਂ ਆਵਾਜ਼ ਵਿੱਚ ਕਿਹਾ। ਅੱਜ ਤੋਂ ਬਾਅਦ ਜੇ ਤੂੰ ਮੇਰੇ ਘਰ ਵੱਲ ਅੱਖ ਚੁੱਕ ਕੇ ਨਹੀਂ ਦੇਖਿਆ, ਤਾਂ ਜਿੰਦਰ ਨੂੰ ਭੁੱਲ ਜਾਈਂ। ਹੁਣ ਫੋਨ ਕੱਟ ਅਤੇ ਉਹ ਨਕਲੀ ਨੋਟਿਸ ਵਾਪਸ ਲੈ ਲੈ। ਗੁਰਚਰਨ ਨੇ ਫੋਨ ਕੱਟ ਦਿੱਤਾ। ਕਮਰੇ ਵਿੱਚ ਦੀਪਾ ਅਤੇ ਰਮਨ ਹੈਰਾਨ ਸਨ। ਬਜ਼ੁਰਗ ਪਿਤਾ ਨੇ ਮਿੰਟਾਂ ਵਿੱਚ ਹੀ ਖੇਡ ਪਲਟ ਦਿੱਤੀ ਸੀ, ਪਰ ਅਸਲੀ ਮੁਸੀਬਤ ਅਜੇ ਬਾਕੀ ਸੀ। ਸਰਵਿਸ ਕੈਨੇਡਾ ਦੀ ਆਡਿਟ। ਅਗਲੇ ਦਿਨ ਗੁਰਚਰਨ ਅਤੇ ਦੀਪਾ ਸਰਵਿਸ ਕੈਨੇਡਾ ਦੇ ਦਫ਼ਤਰ ਗਏ। ਅਫਸਰ, ਇੱਕ ਗੋਰਾ ਆਦਮੀ, ਬੜੀ ਗੰਭੀਰਤਾ ਨਾਲ ਫਾਈਲ ਦੇਖ ਰਿਹਾ ਸੀ। ਮਿਸਟਰ ਸਿੰਘ, ਅਫਸਰ ਨੇ ਕਿਹਾ, ਤੁਹਾਡੇ ਪਾਸਪੋਰਟ ਮੁਤਾਬਕ ਤੁਸੀਂ 2018 ਵਿੱਚ 8 ਮਹੀਨੇ ਇੰਡੀਆ ਰਹੇ ਸੀ। ਨਿਯਮਾਂ ਮੁਤਾਬਕ ਜੇ ਤੁਸੀਂ ਬਿਨਾਂ ਦੱਸੇ 6 ਮਹੀਨੇ ਤੋਂ ਵੱਧ ਰਹਿੰਦੇ ਹੋ, ਤਾਂ ਤੁਹਾਡੀ ਯੋਗਤਾ ਰੁਕ ਜਾਂਦੀ ਹੈ। ਤੁਸੀਂ ਇੰਨਾ ਲੰਮਾ ਸਮਾਂ ਉੱਥੇ ਕੀ ਕਰ ਰਹੇ ਸੀ? ਦੀਪਾ ਘਬਰਾ ਗਿਆ। ਉਸ ਨੂੰ ਪਤਾ ਸੀ ਕਿ ਡੈਡੀ ਜ਼ਮੀਨ ਦੇ ਰੌਲੇ ਕਰਕੇ ਰੁਕੇ ਸਨ, ਜੋ ਕਿ ਕੋਈ ਜਾਇਜ਼ ਕਾਰਨ ਨਹੀਂ ਮੰਨਿਆ ਜਾਂਦਾ। ਗੁਰਚਰਨ ਨੇ ਆਪਣੀ ਜੇਬ ਵਿੱਚੋਂ ਇੱਕ ਪੁਰਾਣੀ ਮੁੜੀ ਤੁੜੀ ਫਾਈਲ ਕੱਢੀ ਅਤੇ ਅਫਸਰ ਦੇ ਮੇਜ਼ ਤੇ ਰੱਖੀ। ਸਰ, ਮੈਂ ਉੱਥੇ ਮਜ਼ੇ ਕਰਨ ਨਹੀਂ ਰੁਕਿਆ ਸੀ। ਮੈਂ ਬਿਮਾਰ ਸੀ। ਦੀਪੇ ਨੇ ਹੈਰਾਨ ਹੋ ਕੇ ਡੈਡੀ ਵੱਲ ਦੇਖਿਆ। ਅਫਸਰ ਨੇ ਫਾਈਲ ਖੋਲ੍ਹੀ। ਉਸ ਵਿੱਚ ਜਲੰਧਰ ਦੇ ਇੱਕ ਹਸਪਤਾਲ ਦੀਆਂ ਰਿਪੋਰਟਾਂ ਸਨ। ਹਾਰਟ ਬਲੌਕੇਜ ਅਤੇ ਡਾਕਟਰ ਵੱਲੋਂ ਸਫ਼ਰ ਕਰਨ ਦੀ ਮਨਾਹੀ ਦੇ ਸਰਟੀਫਿਕੇਟ ਲੱਗੇ ਹੋਏ ਸਨ। ਤਰੀਕਾਂ ਬਿਲਕੁਲ ਉਸੇ 8 ਮਹੀਨੇ ਦੇ ਸਮੇਂ ਦੀਆਂ ਸਨ। ਡੈਡੀ, ਦੀਪੇ ਦੀਆਂ ਅੱਖਾਂ ਭਰ ਆਈਆਂ। ਤੁਹਾਨੂੰ ਹਾਰਟ ਅਟੈਕ ਹੋਇਆ ਸੀ? ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? ਗੁਰਚਰਨ ਨੇ ਨੀਵੀਂ ਪਾ ਲਈ। ਪੁੱਤ, ਤੂੰ ਇੱਥੇ ਨਵਾਂ-ਨਵਾਂ ਕੰਮ ਤੇ ਲੱਗਿਆ ਸੀ, ਤੇਰਾ ਵਿਆਹ ਹੋਣ ਵਾਲਾ ਸੀ। ਮੈਂ ਤੈਨੂੰ ਟੈਨਸ਼ਨ ਨਹੀਂ ਦੇਣੀ ਚਾਹੁੰਦਾ ਸੀ। ਮੈਂ ਤੇਰੀ ਮਾਂ ਨੂੰ ਵੀ ਕਸਮ ਦਿੱਤੀ ਸੀ ਕਿ ਤੈਨੂੰ ਨਾ ਦੱਸੇ।
ਕਮਰੇ ਵਿੱਚ ਭਾਵੁਕ ਮਾਹੌਲ ਬਣ ਗਿਆ। ਅਫਸਰ ਵੀ ਨਰਮ ਪੈ ਗਿਆ। ਉਸਨੇ ਕਾਗਜ਼ਾਂ ਦੀ ਜਾਂਚ ਕੀਤੀ। ਠੀਕ ਹੈ ਮਿਸਟਰ ਸਿੰਘ, ਮੈਡੀਕਲ ਐਮਰਜੈਂਸੀ ਇੱਕ ਜਾਇਜ਼ ਕਾਰਨ ਹੈ। ਅਸੀਂ ਤੁਹਾਡਾ ਉਹ ਸਮਾਂ ਗੈਰ ਹਾਜ਼ਰ ਨਹੀਂ ਗਿਣਾਂਗੇ। ਤੁਹਾਡੀ ਪੈਨਸ਼ਨ ਦਾ ਰਸਤਾ ਸਾਫ਼ ਹੈ। ਦੀਪਾ ਬਹੁਤ ਖੁਸ਼ ਸੀ। ਉਸਨੇ ਬਾਹਰ ਆ ਕੇ ਪਿਤਾ ਨੂੰ ਘੁੱਟ ਕੇ ਜੱਫੀ ਪਾਈ। ਮੈਨੂੰ ਮਾਫ ਕਰ ਦਿਓ ਡੈਡੀ, ਮੈਂ ਤੁਹਾਡੇ ਤੇ ਸ਼ੱਕ ਕੀਤਾ। ਸਾਰੀ ਟੈਨਸ਼ਨ ਖਤਮ ਹੁੰਦੀ ਜਾਪ ਰਹੀ ਸੀ, ਪਰ ਜਿਵੇਂ ਹੀ ਉਹ ਕਾਰ ਵਿੱਚ ਬੈਠਣ ਲੱਗੇ, ਦੀਪੇ ਦਾ ਫੋਨ ਵੱਜਿਆ। ਇਹ ਬੈਂਕ ਮੈਨੇਜਰ ਸੀ। ਹੈਲੋ ਦੀਪ, ਤੁਹਾਡੇ ਪਿਤਾ ਜੀ ਦੀ ਪੈਨਸ਼ਨ ਕਲੀਅਰ ਹੋਣ ਵਾਲੀ ਖਬਰ ਚੰਗੀ ਹੈ, ਪਰ ਇੱਕ ਨਵੀਂ ਸਮੱਸਿਆ ਆ ਗਈ ਹੈ। ਕੀ ਸਮੱਸਿਆ? ਦੀਪੇ ਨੇ ਪੁੱਛਿਆ। ਸਰਵਿਸ ਕੈਨੇਡਾ ਨੇ ਤੁਹਾਡੇ ਪਿਤਾ ਦਾ ਖਾਤਾ ਲਿੰਕ ਕਰ ਦਿੱਤਾ ਹੈ, ਪਰ ਸਿਸਟਮ ਦਿਖਾ ਰਿਹਾ ਹੈ ਕਿ ਗੁਰਚਰਨ ਸਿੰਘ ਦੇ ਨਾਮ ਤੇ ਪਹਿਲਾਂ ਹੀ ਇੱਕ ਜੁਆਇੰਟ ਅਕਾਊਂਟ ਚੱਲ ਰਿਹਾ ਹੈ, ਜਿਸ ਵਿੱਚ ਹਰ ਮਹੀਨੇ $3000 ਕੈਸ਼ ਜਮ੍ਹਾਂ ਹੁੰਦਾ ਹੈ। ਸਰਕਾਰ ਪੁੱਛ ਰਹੀ ਹੈ ਕਿ ਇਹ ਅਣਦੱਸੀ ਆਮਦਨ ਕਿੱਥੋਂ ਆ ਰਹੀ ਹੈ। ਜੇ ਇਹ ਸਾਬਤ ਨਾ ਹੋਇਆ ਤਾਂ ਸਿਰਫ ਪੈਨਸ਼ਨ ਨਹੀਂ ਰੁਕੇਗੀ, ਸਗੋਂ ਟੈਕਸ ਚੋਰੀ ਦਾ ਕੇਸ ਵੀ ਬਣੇਗਾ। ਦੀਪਾ ਸੁੰਨ ਹੋ ਗਿਆ। ਗੁਰਚਰਨ ਨੇ ਹੈਰਾਨੀ ਨਾਲ ਪੁੱਛਿਆ, ਕਿਹੜਾ ਖਾਤਾ? ਮੇਰਾ ਤਾਂ ਸਿਰਫ ਇੱਕੋ ਖਾਤਾ ਹੈ ਤੇਰੇ ਨਾਲ। ਦੀਪੇ ਨੇ ਡਰਦੇ ਹੋਏ ਡੈਡੀ ਵੱਲ ਦੇਖਿਆ। ਉਹ ਜਾਣਦਾ ਸੀ ਕਿ ਇਹ ਖਾਤਾ ਕਿਸ ਦਾ ਹੈ। ਇਹ ਖਾਤਾ ਗੁਰਚਰਨ ਦਾ ਨਹੀਂ, ਪਰ ਗੁਰਚਰਨ ਦੇ ਆਈਡੀ ਦੀ ਵਰਤੋਂ ਕਰਕੇ ਖੋਲ੍ਹਿਆ ਗਿਆ ਸੀ ਅਤੇ ਇਸ ਨੂੰ ਖੋਲ੍ਹਣ ਵਾਲਾ ਕੋਈ ਬਾਹਰਲਾ ਨਹੀਂ ਸੀ।
ਦੀਪੇ ਦੀ ਨਜ਼ਰ ਆਪਣੀ ਹੀ ਕਾਰ ਦੇ ਡੈਸ਼ਬੋਰਡ ਤੇ ਪਈ, ਜਿੱਥੇ ਰਮਨ ਦਾ ਪਰਸ ਪਿਆ ਸੀ। ਉਸ ਪਰਸ ਵਿੱਚੋਂ ਇੱਕ ਨਵੀਂ ਬੈਂਕ ਦੀ ਪਾਸਬੁੱਕ ਝਾਕ ਰਹੀ ਸੀ। ਕੀ ਰਮਨ ਨੇ ਆਪਣੇ ਸਹੁਰੇ ਦੇ ਆਈਡੀ ਦੀ ਦੁਰਵਰਤੋਂ ਕੀਤੀ ਸੀ ਜਾਂ ਫਿਰ ਕਹਾਣੀ ਵਿੱਚ ਕੋਈ ਹੋਰ ਤੀਜਾ ਬੰਦਾ ਸ਼ਾਮਲ ਸੀ ਜੋ ਹਰ ਮਹੀਨੇ ਚੁੱਪਚਾਪ $3000 ਜਮ੍ਹਾਂ ਕਰਵਾ ਰਿਹਾ ਸੀ? ਇਹ ਪੈਸਾ ਕਿੱਥੋਂ ਆ ਰਿਹਾ ਸੀ? ਕੋਈ ਨਸ਼ਾ, ਕੋਈ ਦੋ ਨੰਬਰ ਦਾ ਕੰਮ ਜਾਂ ਕੁਝ ਹੋਰ? ਕਾਰ ਦੇ ਅੰਦਰ ਮੌਤ ਵਰਗੀ ਚੁੱਪ ਸੀ। ਦੀਪੇ ਦੇ ਹੱਥ ਵਿੱਚ ਰਮਨ ਦੀ ਪਾਸਬੁੱਕ ਸੀ। ਗੁਰਚਰਨ ਸਿੰਘ ਹੈਰਾਨੀ ਨਾਲ ਕਦੇ ਪੁੱਤ ਵੱਲ ਤੇ ਕਦੇ ਨੂੰਹ ਦੇ ਪਰਸ ਵੱਲ ਦੇਖ ਰਿਹਾ ਸੀ। "ਰਮਨ," ਦੀਪੇ ਨੇ ਦੰਦ ਪੀਸਦਿਆਂ ਕਿਹਾ, "ਸੱਚ ਦੱਸ ਦੇ, ਇਹ ਪੈਸਾ ਕਿੱਥੋਂ ਆਇਆ? $3000 ਹਰ ਮਹੀਨੇ? ਤੂੰ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੀ? ਜੇ ਟੈਕਸ ਵਾਲਿਆਂ ਨੇ ਪੁੱਛਗਿੱਛ ਕੀਤੀ ਤਾਂ ਅਸੀਂ ਸਾਰੇ ਜੇਲ੍ਹ ਜਾਵਾਂਗੇ।" ਦੀਪੇ ਦੀ ਆਵਾਜ਼ ਸੁਣ ਕੇ ਰਮਨ ਦਾ ਸਬਰ ਟੁੱਟ ਗਿਆ। ਉਹ ਕਾਰ ਵਿੱਚ ਹੀ ਫੁੱਟ-ਫੁੱਟ ਕੇ ਰੋ ਪਈ। "ਹਾਂ, ਮੈਂ ਗਲਤੀ ਕੀਤੀ ਹੈ," ਰਮਨ ਨੇ ਰੋਂਦਿਆਂ ਕਿਹਾ, "ਪਰ ਮੈਂ ਕੋਈ ਚੋਰੀ ਨਹੀਂ ਕੀਤੀ।" "ਫਿਰ ਇਹ ਪੈਸਾ?" ਦੀਪੇ ਨੇ ਚੀਕ ਕੇ ਪੁੱਛਿਆ। "ਇਹ ਟਿਫਨ ਸਰਵਿਸ ਦਾ ਪੈਸਾ ਹੈ। ਮੈਂ ਅਤੇ ਮੰਮੀ ਜੀ, ਬਲਵਿੰਦਰ ਕੌਰ, ਪਿਛਲੇ 6 ਮਹੀਨਿਆਂ ਤੋਂ ਘਰੇ ਚੋਰੀ ਛਿਪੇ ਪਿੰਨੀਆਂ, ਸਾਗ ਅਤੇ ਰੋਟੀਆਂ ਬਣਾ ਕੇ ਟਰੱਕਾਂ ਵਾਲਿਆਂ ਅਤੇ ਵਿਦਿਆਰਥੀਆਂ ਨੂੰ ਵੇਚ ਰਹੇ ਹਾਂ। ਇਹ ਸਾਰਾ ਕੈਸ਼ ਉਸੇ ਮਿਹਨਤ ਦਾ ਹੈ।" ਗੁਰਚਰਨ ਅਤੇ ਦੀਪਾ ਦੋਵੇਂ ਹੱਕੇ ਬੱਕੇ ਰਹਿ ਗਏ। ਪਰ ਡੈਡੀ ਦੇ ਨਾਂ ਤੇ ਖਾਤਾ ਕਿਉਂ?" ਦੀਪੇ ਨੇ ਨਰਮੀ ਨਾਲ ਪੁੱਛਿਆ। ਰਮਨ ਨੇ ਹੰਝੂ ਪੂੰਝੇ। "ਕਿਉਂਕਿ ਦੀਪੇ, ਤੂੰ ਹਮੇਸ਼ਾ ਕਹਿੰਦਾ ਸੀ ਕਿ ਸਾਰਾ ਬੋਝ ਤੇਰੇ ਸਿਰ ਤੇ ਹੈ। ਮੈਂ ਚਾਹੁੰਦੀ ਸੀ ਕਿ ਜਦੋਂ ਕਾਫੀ ਪੈਸੇ ਜੁੜ ਜਾਣ ਤਾਂ ਮੈਂ ਇਹ ਪੈਸੇ ਡੈਡੀ ਜੀ ਨੂੰ ਦੇਵਾਂ ਤਾਂ ਕਿ ਉਹ ਖੁਦ ਘਰ ਦੀ ਮਾਰਗੇਜ ਦੀ ਇੱਕ ਵੱਡੀ ਕਿਸ਼ਤ ਤਾਰ ਸਕਣ। ਮੈਂ ਚਾਹੁੰਦੀ ਸੀ ਕਿ ਡੈਡੀ ਨੂੰ ਮਹਿਸੂਸ ਹੋਵੇ ਕਿ ਉਹ ਸਿਰਫ ਬੈਠ ਕੇ ਰੋਟੀ ਨਹੀਂ ਖਾ ਰਹੇ, ਸਗੋਂ ਇਸ ਘਰ ਨੂੰ ਚਲਾਉਣ ਵਿੱਚ ਉਹਨਾਂ ਦਾ ਵੀ ਹਿੱਸਾ ਹੈ। ਇਸ ਲਈ ਮੈਂ ਉਹਨਾਂ ਦੇ ਆਈਡੀ ਨਾਲ ਜੁਆਇੰਟ ਖਾਤਾ ਖੋਲ੍ਹਿਆ ਸੀ ਤਾਂ ਕਿ ਇਹ ਉਹਨਾਂ ਦੀ ਕਮਾਈ ਲੱਗੇ।" ਗੁਰਚਰਨ ਸਿੰਘ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਟੁਰ ਪਏ। ਉਹ ਜਿਸ ਨੂੰਹ ਤੇ ਸ਼ੱਕ ਕਰ ਰਹੇ ਸਨ ਕਿ ਉਹ ਵੱਖਰਾ ਘਰ ਚਾਹੁੰਦੀ ਹੈ, ਉਹ ਅਸਲ ਵਿੱਚ ਇਸੇ ਘਰ ਨੂੰ ਬਚਾਉਣ ਲਈ ਦਿਨ ਰਾਤ ਚੁੱਲ੍ਹੇ ਅੱਗੇ ਸੜਦੀ ਰਹੀ ਸੀ। ਮਾਂ ਧੀ ਨੇ ਮਿਲ ਕੇ ਇਹ ਰਾਜ਼ ਰੱਖਿਆ ਸੀ ਤਾਂ ਕਿ ਮਰਦਾਂ ਦੀ ਇੱਜ਼ਤ ਬਣੀ ਰਹੇ। ਦੀਪੇ ਦਾ ਸਿਰ ਸ਼ਰਮ ਨਾਲ ਝੁਕ ਗਿਆ। ਉਸ ਨੂੰ ਆਪਣੀ ਸੋਚ ਤੇ ਘਿਰਣਾ ਹੋ ਰਹੀ ਸੀ। ਮਸਲੇ ਦਾ ਹੱਲ। ਉਹ ਸਿੱਧਾ ਇੱਕ ਚਾਰਟਰਡ ਅਕਾਊਂਟੈਂਟ ਕੋਲ ਗਏ। ਸੀਏ ਨੇ ਦੱਸਿਆ ਕਿ ਇਹ ਗੈਰ ਕਾਨੂੰਨੀ ਨਹੀਂ ਹੈ, ਬਸ ਅਣਦੱਸੀ ਆਮਦਨ ਹੈ, ਅਨਰਿਪੋਰਟਡ ਇਨਕਮ। ਕਿਉਂਕਿ ਰਮਨ ਦਾ ਇਰਾਦਾ ਨੇਕ ਸੀ, ਉਹਨਾਂ ਨੇ ਤੁਰੰਤ ਉਸ ਆਮਦਨ ਨੂੰ ਸੈਲਫ ਐਮਪਲੋਇਮੈਂਟ ਬਿਜ਼ਨਸ ਵਜੋਂ ਡਿਕਲੇਅਰ ਕੀਤਾ ਅਤੇ ਬਣਦਾ ਟੈਕਸ ਭਰ ਦਿੱਤਾ। ਸਰਵਿਸ ਕੈਨੇਡਾ ਨੂੰ ਵੀ ਸੂਚਿਤ ਕੀਤਾ ਗਿਆ ਕਿ ਇਹ ਬਜ਼ੁਰਗ ਦੀ ਪੈਨਸ਼ਨ ਵਾਲੀ ਆਮਦਨ ਨਹੀਂ, ਸਗੋਂ ਪਰਿਵਾਰਕ ਛੋਟਾ ਬਿਜ਼ਨਸ ਸੀ। ਗੁਰਚਰਨ ਸਿੰਘ ਦੀ ਪੈਨਸ਼ਨ ਕਲੀਅਰ ਹੋ ਗਈ। ਹਾਲਾਂਕਿ ਟੈਕਸ ਕੱਟ ਕੇ ਮਿਲਣੀ ਸੀ, ਪਰ ਇੱਜ਼ਤ ਬਚ ਗਈ। ਘਰ ਦੇ ਵਿਹੜੇ ਵਿੱਚ ਧੁੱਪ ਖਿੜੀ ਸੀ। ਡਾਕੀਆ ਫੇਰ ਆਇਆ। ਇਸ ਵਾਰ ਉਸਨੇ ਗੁਰਚਰਨ ਦੇ ਹੱਥ ਵਿੱਚ ਪੈਨਸ਼ਨ ਦਾ ਪਹਿਲਾ ਚੈੱਕ ਫੜਾਇਆ। ਗੁਰਚਰਨ ਨੇ ਚੈੱਕ ਫੜਿਆ, ਪਰ ਉਸਨੇ ਉਹ ਆਪਣੀ ਜੇਬ ਵਿੱਚ ਨਹੀਂ ਪਾਇਆ। ਉਸਨੇ ਦੀਪੇ, ਰਮਨ ਅਤੇ ਬਲਵਿੰਦਰ ਨੂੰ ਕੋਲ ਬੁਲਾਇਆ। ਉਸਨੇ ਚੈੱਕ ਰਮਨ ਦੇ ਹੱਥ ਵਿੱਚ ਰੱਖ ਦਿੱਤਾ। "ਡੈਡੀ ਜੀ, ਇਹ ਕੀ?" ਰਮਨ ਨੇ ਪੁੱਛਿਆ। ਗੁਰਚਰਨ ਮੁਸਕਰਾਇਆ। "ਧੀਏ, ਸਰਕਾਰ ਨੇ ਮੈਨੂੰ ਓਲਡ ਏਜ ਸਿਕਿਉਰਿਟੀ, ਬੁਢਾਪਾ ਪੈਨਸ਼ਨ ਦਿੱਤੀ ਹੈ। ਪਰ ਮੇਰੀ ਅਸਲੀ ਸਿਕਿਉਰਿਟੀ ਇਹ ਪੈਸੇ ਨਹੀਂ ਹਨ। ਮੇਰੀ ਅਸਲੀ ਸਿਕਿਉਰਿਟੀ ਤੁਸੀਂ ਸਾਰੇ ਹੋ। ਜਿਸ ਘਰ ਵਿੱਚ ਨੂੰਹਾਂ ਧੀਆਂ ਬਣ ਕੇ ਘਰ ਦੇ ਬਜ਼ੁਰਗਾਂ ਦਾ ਮਾਣ ਰੱਖਣ ਲਈ ਇੰਨਾ ਕੁਝ ਕਰਨ, ਉੱਥੇ ਕਦੇ ਤੋਟ ਨਹੀਂ ਆ ਸਕਦੀ। ਅੱਜ ਮੈਨੂੰ ਪਤਾ ਲੱਗਿਆ ਹੈ ਕਿ ਕੈਨੇਡਾ ਵਿੱਚ ਡਾਲਰ ਕਮਾਉਣਾ ਔਖਾ ਹੈ, ਪਰ ਪਰਿਵਾਰ ਕਮਾਉਣਾ ਉਸ ਤੋਂ ਵੀ ਔਖਾ ਹੈ। ਤੇ ਮੈਂ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹਾਂ।"
ਦੀਪੇ ਨੇ ਪਿਤਾ ਨੂੰ ਗਲ ਨਾਲ ਲਾਇਆ। ਰਮਨ ਅਤੇ ਬਲਵਿੰਦਰ ਦੀਆਂ ਅੱਖਾਂ ਨਮ ਸਨ। ਦੂਰ ਕਿਤੇ ਗੁਰਦੁਆਰੇ ਤੋਂ ਪਾਠ ਦੀ ਆਵਾਜ਼ ਆ ਰਹੀ ਸੀ, ਜਿਵੇਂ ਵਾਹਿਗੁਰੂ ਨੇ ਉਹਨਾਂ ਦੀ ਏਕਤਾ ਤੇ ਮੋਹਰ ਲਗਾ ਦਿੱਤੀ ਹੋਵੇ। ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਪਰਿਵਾਰ ਵਿੱਚ ਗੱਲਾਂ ਲੁਕਾਉਣ ਨਾਲ, ਭਾਵੇਂ ਨੀਅਤ ਸਾਫ਼ ਹੋਵੇ, ਅਕਸਰ ਵੱਡੀਆਂ ਮੁਸੀਬਤਾਂ ਖੜੀਆਂ ਹੋ ਜਾਂਦੀਆਂ ਹਨ। ਕੈਨੇਡਾ ਵਰਗੇ ਦੇਸ਼ ਵਿੱਚ ਸਿਸਟਮ ਬਹੁਤ ਪਾਰਦਰਸ਼ੀ ਹੈ। ਇੰਡੀਆ ਦੀ ਜਾਇਦਾਦ ਜਾਂ ਇੱਥੋਂ ਦੀ ਆਮਦਨ ਲੁਕਾ ਕੇ ਅਸੀਂ ਸਿਰਫ ਕੁਝ ਡਾਲਰ ਬਚਾ ਸਕਦੇ ਹਾਂ, ਪਰ ਆਪਣੀ ਮਾਨਸਿਕ ਸ਼ਾਂਤੀ ਗਵਾ ਦਿੰਦੇ ਹਾਂ। ਬਜ਼ੁਰਗ ਸਿਰਫ ਬੋਝ ਨਹੀਂ ਹੁੰਦੇ ਅਤੇ ਨੂੰਹਾਂ ਸਿਰਫ ਵੱਖਰਾ ਹੋਣਾ ਨਹੀਂ ਚਾਹੁੰਦੀਆਂ। ਹਰ ਕਿਸੇ ਦਾ ਆਪਣਾ ਸੰਘਰਸ਼ ਅਤੇ ਪਿਆਰ ਕਰਨ ਦਾ ਤਰੀਕਾ ਹੁੰਦਾ ਹੈ। ਤੁਹਾਡੇ ਲਈ ਸਵਾਲ: ਕੀ ਤੁਹਾਨੂੰ ਲੱਗਦਾ ਹੈ ਕਿ ਅੱਜਕੱਲ੍ਹ ਕੈਨੇਡਾ ਵਿੱਚ ਪਰਿਵਾਰ ਟੁੱਟਣ ਦਾ ਅਸਲੀ ਕਾਰਨ ਪੈਸਾ ਹੈ ਜਾਂ ਆਪਸੀ ਗੱਲਬਾਤ ਦੀ ਘਾਟ? ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਲਿਖੋ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਹਰ ਪਰਿਵਾਰ ਤੱਕ ਇਹ ਸੁਨੇਹਾ ਪਹੁੰਚੇ।